ਅਸੀਂ ਜਦੋਂ MSP ਤੇ ਖਰੀਦ ਗਰੰਟੀ ਦਾ ਕਾਨੂੰਨ ਬਣਾਉਣ ਦੀ ਗੱਲ ਕਰਦੇ ਆ, ਉਹ ਖੇਤੀ ਚੋਂ ਕਾਰਪੋਰੇਟ ਨੂੰ ਬਾਹਰ ਕੱਢਣ ਦੀ ਗੱਲ ਆ।
ਹੂੰ ਹੂੰ
ਉਹਦਾ ਮਤਲਬ ਆ ਕਿ ਮੋਦੀ ਅੰਬਾਨੀ ਅਡਾਨੀ ਨੂੰ ਕਟੋਰਾ ਫੜਾ ਦੇ
ਹੂੰ ਹੂੰ
ਤੇ ਕਿਸਾਨਾਂ ਨੂੰ ਖੁਸ਼ਹਾਲ ਕਰ ਦੇ।
ਹੂੰ ਇਹ ਉਹਨਾਂ ਨੇ ਕਰਨਾ ਨਹੀਂ।
ਕੀ ਇੰਨਾ ਕਰਾਉਣ ਜੋਗੀ ਲਹਿਰ ਸਾਡੇ ਕੋਲ ਇਸ ਮੁਲਕ 'ਚ ਹੈਗੀ ਆ? ਇਹ ਜਿਹੜੇ ਲੋਕਾਂ ਨੂੰ ਵੀ ਲੱਗਦਾ ਵੀ ਖੇਤੀ ਕਾਨੂੰਨ MSP ਤੇ ਗਰੰਟੀ ਕਾਨੂੰਨ ਛੇਤੀ ਬਣ ਜਾਣਾ, ਇਹ ਉਹਨਾਂ ਦੀ ਅਸੈਸਮੈਂਟ 'ਚ ਫਰਕ ਆ।
ਹੂੰ
ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਲੜਾਈ ਕਿੱਡੀ ਵੱਡੀ ਆ, ਲੜਾਈ ਦਾ ਆਕਾਰ ਕਿੱਡਾ ਵੱਡਾ, ਦੁਸ਼ਮਣ ਕਿੱਡਾ ਸ਼ਕਤੀਸ਼ਾਲੀ ਆ, ਤੇ ਓਡੀ ਕਿਸਾਨ ਲਹਿਰ ਸਾਨੂੰ ਉਸਾਰਨੀ ਪਊਗੀ। ਉਹਦੇ ਵਾਸਤੇ ਮੁਲਕ ਭਰ 'ਚ ਯਤਨ ਜਿਹੜੇ ਹੈਗੇ ਕਰਨੇ ਪੈਣਗੇ।
ਨਹੀਂ ਮੈਂ
ਜਿਨ੍ਹਾਂ ਨੇ 15-15 ਹਜ਼ਾਰ ਕਰੋੜ ਰੁਪਈਆ ਮੋਦੀ ਨੂੰ ਇਸ ਗੱਲ ਤੇ ਦੇਤਾ ਕਿ ਤੂੰ ਕੰਪੇਨ ਚਲਾ, ਆਪਣੇ ਜਹਾਜ਼ ਤੱਕ ਦਿੱਤੇ ਇਸ ਮੁਲਕ 'ਚ ਘੁੰਮਣ ਫਿਰਨ ਵਾਸਤੇ, ਉਹਨਾਂ ਦੇ ਮਤਲਬ ਸਿੰਮਾਂ ਦੀ ਮਸ਼ਹੂਰੀ ਤੱਕ ਪ੍ਰਧਾਨ ਮੰਤਰੀ ਨੇ ਕੀਤੀ ਹੈਗੀ ਆ, ਠੀਕ ਆ।
ਹੂੰ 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 ਹੂੰ
ਉਹਦੇ ਤੁਸੀਂ ਕਹਿੰਦੇ ਕਿ ਉਹਨਾਂ ਨੂੰ ਭੁੱਖੇ ਮਰਨ ਲਾ ਦੇ ਤੇ ਸਾਨੂੰ ਖੁਸ਼ਹਾਲ ਕਰ ਦੇ, ਇਹ ਐਡੀ ਸੌਖੇ ਨਹੀਂ ਹੋਣਾਗਾ।
ਹੂੰ ਹੂੰ ਮੈਂ ਹੁਣ ਇਹ ਜਾਣਨਾ ਚਾਹੂੰਗਾ ਕਿ ਜਦੋਂ ਇੱਕ ਪਾਸੇ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਨਵਾਂ ਜਿਹੜਾ MSP guarantee ਕਾਨੂੰਨ ਬਣਾਉਣ ਦੀ ਲੜਾਈ ਲੜ ਰਹੇ ਆ ਸਾਡੇ ਸਾਥੀ, ਦੂਜੇ ਪਾਸੇ ਇਹ ਨਵਾਂ ਖਰੜਾ ਆ ਰਿਹਾ ਤਿੰਨ ਖੇਤੀ ਕਾਨੂੰਨਾਂ ਨੂੰ ਫੇਰ ਲਾਗੂ ਕਰਨ ਦੇ ਲਈ, ਔਰ ਤੁਸੀਂ ਸੰਯੁਕਤ ਕਿਸਾਨ ਮੋਰਚੇ ਦੀ 2 ਦਿਨ ਪਹਿਲਾਂ ਚੰਡੀਗੜ੍ਹ ਮੀਟਿੰਗ ਕੀਤੀ ਹੈ, ਤਾਂ ਤੁਸੀਂ ਜੇਕਰ ਐਡਾ ਵੱਡਾ ਹਮਲਾ ਹੈ ਤਾਂ ਲੋਕਾਂ ਦਾ ਇੱਕ ਸਵਾਲ ਇਹ ਆ ਕਿ ਸੰਯੁਕਤ ਕਿਸਾਨ ਮੋਰਚਾ ਫਿਰ ਸ਼ੰਭੂ ਤੇ ਖਨੌਰੀ ਉੱਥੇ ਮਗਰ ਉਹਨਾਂ ਦੀ ਹਮਾਇਤ 'ਚ ਉਸੇ ਲੜਾਈ 'ਚ ਉਹਨਾਂ ਦੇ ਮਗਰ ਜਾ ਕੇ ਕਿਉਂ ਨਹੀਂ ਸ਼ਾਮਲ ਹੁੰਦਾ?
ਦੇਖੋ, 21 ਤਰੀਕ ਨੂੰ ਪਟਿਆਲੇ ਮੀਟਿੰਗ ਰੱਖੀ ਆ ਏਕਤਾ ਵਾਸਤੇ।
ਹੂੰ ਹੂੰ
ਪਹਿਲਾਂ ਵੀ ਯਤਨ ਕੀਤੇ, ਪਰ ਸਵਾਲ ਇਹ ਪੈਦਾ ਹੁੰਦਾ ਕਿ ਸੰਯੁਕਤ ਕਿਸਾਨ ਮੋਰਚੇ ਤੋਂ ਬਾਹਰ ਕੌਣ ਹੋਇਆ?
ਹੂੰ ਹੂੰ
ਸੰਯੁਕਤ ਕਿਸਾਨ ਮੋਰਚਾ ਵੱਖਰਾ ਕਿਹਨੇ ਬਣਾਇਆ?
ਹੂੰ
ਵੱਖਰਾ ਤਾਂ ਡੱਲੇਵਾਲ ਸਾਹਿਬ ਨੇ ਬਣਾਇਆ ਨਾ, SKM ਗੈਰ ਰਾਜਨੀਤਿਕ ਹਨਾ।
ਹੂੰ ਹੂੰ
ਔਰ ਉਹਦੇ ਚ ਅਸੀਂ ਤਾਂ ਅੱਜ ਵੀ ਏਕਤਾ ਲਈ ਬਹੁਤ ਯਤਨ ਕੀਤੇ, ਅੱਜ ਵੀ ਯਤਨ ਕਰ ਰਹੇ ਹਾਂ।
ਹੂੰ
ਪਰ ਜਦੋਂ ਸ਼ੁਭਕਰਨ ਦੀ ਸ਼ਹਾਦਤ ਹੋਈ ਹੈਗੀ ਆ, ਤਾਂ ਉਸ ਤੋਂ ਬਾਅਦ ਵੀ ਜਦੋਂ ਅਸੀਂ ਲਗਾਤਾਰ ਵੀ ਯਾਰ ਵੀ ਆਪਾਂ ਸਾਂਝ ਬਣਾਈਏ, ਸਾਂਝ ਬਣਾਈਏ, ਇਕੱਲੇ ਨਹੀਂ ਲੜ ਸਕਦੇਗੇ, ਤਾਂ ਜੋ ਚਿੱਠੀ ਲਿਖੀ ਤਾਂ ਉਹਦੇ ਵਿੱਚ ਡੱਲੇਵਾਲ ਸਾਹਿਬ ਦਾ ਜਵਾਬ ਸੀ ਕਿ ਇਸ ਤਰ੍ਹਾਂ ਦੀਆਂ ਚਿੱਠੀਆਂ ਲਿਖਣੀਆਂ ਸਰਕਾਰਾਂ ਦੇ ਪੱਖ 'ਚ ਭੁਗਤਣਾ ਹੁੰਦਾ ਹੈਗਾ, ਲੜਨ ਵਾਲੇ ਲੋਕਾਂ ਨੂੰ ਕਮਜ਼ੋਰ ਕਰਨਾ ਹੁੰਦਾ ਹੈਗਾ।
ਹੂੰ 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 ਹੂੰ
ਤੋਂ ਇਸ ਕਰਕੇ ਹੁਣ ਵੀ ਜਦੋਂ ਸਾਡੇ ਕਿਸਾਨ ਆਗੂ ਗਏ ਹੈਗੇ ਵੀ ਕੋਸ਼ਿਸ਼ ਕਰੀਏ, ਤਾਂ ਜਿਸ ਤਰ੍ਹਾਂ ਕਾਕਾ ਸਿੰਘ ਕੋਟੜਾ ਦੀ ਬਿਆਨਬਾਜ਼ੀ ਆਈ ਹੈਗੀ ਆ ਜਾਂ ਚਿੱਠੀ ਆਈ ਹੈਗੀ ਆ, ਉਹ ਇਕੱਲੇ ਪੰਧੇਰ ਹਰਾਂ ਵੱਲੋਂ ਆ, ਡੱਲੇਵਾਲ ਸਾਹਿਬ ਦੇ ਧੜੇ ਨੇ ਉਹ ਚਿੱਠੀ ਦੇ ਸਾਈਨ ਵੀ ਜਿਹੜੇ ਹੈਗੇ ਨਹੀਂ ਕੀਤੇ ਗਏ।
ਹੂੰ
ਸੰਯੁਕਤ
ਕਾਕਾ ਸਿੰਘ ਕੋਟੜਾ ਨੇ ਕੀ ਕਿਹਾ?
ਉਹਨਾਂ ਨੇ ਤਾਂ ਜੋ ਸਾਰਿਆਂ ਨੇ ਸੁਣਿਆ ਕਿ ਜਿਸ ਤਰ੍ਹਾਂ ਦਾ ਉਹਨਾਂ ਨੇ ਇੱਕ ਚੁਟਕਲਾ ਸੁਣਾਇਆ ਹੈਗਾ ਤੇ ਉਹ ਬੜੀ ਭੱਦੀ ਸ਼ਬਦਾਵਲੀ ਵੀ ਜਿਹੜੀ ਹੈਗੀ ਆ ਵਰਤੀ ਆ।
ਹੂੰ
ਉਹਨਾਂ ਨੇ ਜਿਹੜੀ ਹੁਣ ਇਹ ਚਿੱਠੀ ਪਾਈ ਹੈਗੀ ਆ, ਉਹਦੇ 'ਚ 21 ਤਰੀਕ ਦਾ ਅਸੀਂ ਮਤਲਬ ਕੱਲ ਦਾ ਸਮਾਂ ਰੱਖ ਲਿਆ ਪਟਿਆਲੇ ਕਿ ਆਓ ਆਪਾਂ ਗੱਲ ਕਰੀਏ, ਏਕਤਾ ਨੂੰ ਸਿਰੇ ਚਾੜ੍ਹੀਏ, ਏਕਤਾ ਅਸੂਲੀ ਹੋਵੇ ਕਿ ਜਿਹੜੀ ਹੰਢਣਸਾਰ ਹੋਵੇ।
ਹੂੰ
ਸੰਯੁਕਤ ਕਿਸਾਨ ਮੋਰਚੇ ਨੇ ਪਹਿਲਾਂ ਵੀ ਏਕਤਾ ਦੇ ਬਹੁਤ ਯਤਨ ਕੀਤੇ ਆ, ਤਾਂ ਹੀ ਉਹ ਰਾਜੇਵਾਲ ਸਾਹਿਬ ਵਾਪਸ ਆਏ। ਡੱਲੇਵਾਲ ਸਾਹਿਬ ਨਾਲ ਵੀ ਬਹੁਤ ਯਤਨ ਕੀਤੇ, ਪੰਧੇਰ ਹੋਰਾਂ ਨਾਲ ਵੀ ਬਹੁਤ ਯਤਨ ਕੀਤੇ। ਚਲੋ ਪੰਧੇਰ ਹੋਰੀਂ ਤਾਂ ਕਦੇ ਵੀ ਪਹਿਲਾਂ ਵੀ ਕਦੇ ਐਸਕੇਐਮ ਦਾ ਪਾਰਟ ਨਹੀਂ ਰਹੇ ਸੀਗੇ, ਡੱਲੇਵਾਲ ਸਾਹਿਬ ਐਸਕੇਐਮ ਦਾ ਪਾਰਟ ਰਹੇ ਸੀਗੇ। ਹੁਣ ਉਹ ਇਹ ਐਸਕੇਐਮ ਦੇ ਯਤਨਾਂ ਨੂੰ ਕਿੰਨਾ ਕੁ ਹੁੰਗਾਰਾ ਭਰਦੇ ਤੇ ਉਹਨਾਂ ਤੇ ਨਿਰਭਰ ਕਰਦਾ ਹੈਗਾ। ਅਸੀਂ ਐਸਕੇਐਮ ਅੱਜ ਵੀ ਮੰਨਦਾ ਕਿ MSP ਤੇ ਗਰੰਟੀ ਕਾਨੂੰਨ ਬਣਾਉਣ ਦੇ ਹਾਣ ਦੀ ਕਿਸਾਨ ਲਹਿਰ ਇਸ ਮੁਲਕ 'ਚ ਨਹੀਂ ਗੀ, ਤੇ ਉਹਨੂੰ ਜਿਹੜਾ ਹੈਗਾ ਉਹ ਸਾਰਨ ਵਾਸਤੇ ਸਾਨੂੰ ਜਿਹੜਾ ਹੈਗਾ ਯਤਨ ਹੈਗਾ ਉਹ ਕਰਨੇ ਪੈਣਗੇ। ਸਾਡਾ ਇੱਕ ਕਿਸਾਨ ਆਗੂ ਜੇ ਅੱਜ ਡੱਲੇਵਾਲ ਸਾਹਿਬ ਜਾਨ ਦਾਅ ਤੇ ਲਾ ਕੇ ਬੈਠੇ ਆ, ਤੇ ਕੀ ਜਿਹੜੀ ਸਰਕਾਰ ਕਤਲਾਂ ਦੀ ਸਿਆਸਤ ਕਰਦੀ ਆ, ਦੰਗਿਆਂ ਰਾਹੀਂ ਸੱਤਾ ਚ ਆਈ ਆ, ਉਹਨਾਂ ਵਾਸਤੇ ਇੱਕ ਬੰਦੇ ਦੀ ਅਹਿਮੀਅਤ ਕੀ ਹੋ ਸਕਦੀ ਆ? ਉਹ ਤਾਂ ਪੂਰੇ ਪੰਜਾਬ ਨੂੰ ਮਸਲਣਾ ਚਾਹੁੰਦੇ ਆ, ਉਹ ਤਾਂ ਪੂਰੇ ਕਸ਼ਮੀਰ ਨੂੰ ਮਸਲਣਾ ਚਾਹੁੰਦੇ ਆ, ਤੇ ਉਹਨਾਂ ਵਾਸਤੇ ਇੱਕ ਆਗੂ ਦੀ ਅਹਿਮੀਅਤ ਕੀ ਦੀ ਹੈਗੀ? ਇਸ ਕਰਕੇ ਇਸ ਤਰ੍ਹਾਂ ਜਿਹੜੀ ਹੈਗੀ ਆ ਡੱਲੇਵਾਲ ਸਾਹਿਬ ਦੀ ਜਾਨ ਕੀਮਤੀ, ਅਸੀਂ ਤਾਂ ਉਹਨਾਂ ਦੀ ਚੰਗੀ ਸਿਹਤ ਦੀ ਕਾਮਨਾ ਕਰਦੇ ਹਾਂ।
ਜੇਕਰ ਮੰਨ ਲਓ ਜਿਹੜਾ ਅੰਦੋਲਨ ਉਹ ਲੜ ਰਹੇ ਨੇ, ਉਹ ਅੰਦੋਲਨ ਨਹੀਂ ਜਿੱਤਿਆ ਜਾਂਦਾ, ਉਹ ਅੰਦੋਲਨ ਹਾਰਦਾ ਜਾਂ ਉੱਥੇ ਕੋਈ ਨੁਕਸਾਨ ਹੁੰਦਾ, ਤਾਂ ਇਹ ਪੂਰਾ ਕਿਸਾਨ ਲਹਿਰ ਦਾ ਨੁਕਸਾਨ ਨਹੀਂ ਬਣਦਾ?
ਦੇਖੋ, ਮੈਂ ਉਹਨਾਂ ਦੇ ਅੰਦੋਲਨ ਬਾਰੇ ਕੋਈ ਨੈਗੇਟਿਵ ਟਿੱਪਣੀ ਨਹੀਂ ਕਰੂੰਗਾ। ਅਸੀਂ ਤਾਂ ਚਾਹੁੰਦੇ ਕਿ ਉਹ ਮੰਗਾਂ ਜਿਹੜੀਆਂ ਨੇ ਹੱਲ ਹੋਣ। ਅਸੀਂ ਤਾਂ ਸਿਰਫ ਜਿਹੜਾ ਆਪਣਾ ਸਾਡੀ ਅਸੈਸਮੈਂਟ ਆ ਕਿ MSP ਤੇ ਗਰੰਟੀ ਕਾਨੂੰਨ ਬਣਾਉਣ ਵਾਸਤੇ ਹਜੇ ਸਾਡੇ ਕੋਲ ਮੁਲਕ ਪੱਧਰ 'ਚ ਓਡੀ ਕਿਸਾਨ ਲਹਿਰ ਨਹੀਂ ਹੈਗੀ ਜਿਹੜੀ ਕਾਰਪੋਰੇਟ ਨੂੰ ਮੁਲਕ ਤੋਂ ਬਾਹਰ ਕੱਢ ਸਕੇ, WTO ਤੋਂ ਭਾਰਤ ਨੂੰ ਬਾਹਰ ਲਿਆ ਸਕੇ ਔਰ ਭਾਰਤ ਸਰਕਾਰ ਨੂੰ ਜਿਹੜੇ ਮੁਲਕਾਂ ਥੱਲੇ ਥੱਲੇ ਲੱਗ ਕੇ ਚੱਲਦੀ ਹੈ ਵੱਡੇ ਸਾਮਰਾਜੀ ਮੁਲਕਾਂ ਦੇ, ਉਹਨਾਂ ਦੇ ਖਿਲਾਫ ਖੜਾ ਕਰ ਸਕੇ। ਏਡੀ ਕਿਸਾਨ ਲਹਿਰ ਅਜੇ ਸਾਡੇ ਕੋਲੇ ਹੈ ਨਹੀਂ।
ਤੇ ਇੱਕ ਪਾਸੇ ਡੱਲੇਵਾਲ ਸਾਹਿਬ ਹੋਰੀ ਜਾਂ ਪੰਧੇਰ ਸਾਹਿਬ ਹੋਰੀ ਉੱਥੇ ਜਿਹੜੀ ਲੜਾਈ ਲੜ ਰਹੇ ਆ ਵੀ MSP guarantee ਕਾਨੂੰਨ ਸਾਨੂੰ ਬਣਾ ਕੇ ਦਿਓ, ਤਿੰਨ ਖੇਤੀ ਕਾਨੂੰਨ ਅਸੀਂ ਖਤਮ ਕਰਾਏ ਪਰ ਹੁਣ ਗਰੰਟੀ ਕਾਨੂੰਨ ਦਿਓ। ਪਰ ਦੂਜੇ ਪਾਸੇ ਕੇਂਦਰ ਸਰਕਾਰ ਤੋਂ ਇਹ ਉਮੀਦ ਰੱਖੀ ਜਾ ਰਹੀ ਆ ਤੇ ਦੂਜੇ ਪਾਸੇ ਕੇਂਦਰ ਸਰਕਾਰ ਜਿਹੜੀ ਆ ਉਹ ਤਿੰਨ ਖੇਤੀ ਕਾਨੂੰਨ ਵੀ ਨਵੇਂ ਤਰੀਕੇ ਨਾਲ ਫਿਰ ਲਾਗੂ ਕਰਨ ਦੇ ਲਈ ਖਰੜਾ ਭੇਜ ਰਹੀ ਆ। ਇਹ ਸਾਰੇ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਤੁਸੀਂ ਜੇ ਦੁਨੀਆ ਭਰ ਦੇ ਵਿੱਚ ਦੁਨੀਆ ਦੇ ਵੱਡੇ ਮੁਲਕ ਕੀ ਕਰ ਰਹੇ ਆ, ਕਿਵੇਂ ਉਹ ਜੰਗਾਂ ਛੇੜ ਰਹੇ ਆ, ਕਿਵੇਂ ਸਰਕਾਰਾਂ ਦੇ ਤਖਤੇ ਪਲਟਾ ਰਹੇ ਆ, ਕਿਵੇਂ ਉਹ WTO ਬਣਾ ਕੇ ਦੁਨੀਆ ਤੇ ਜਿਹੜਾ ਹੈਗਾ ਕਾਬਜ਼ ਹੋਣਾ ਚਾਹੁੰਦੇ ਆ।
ਹੂੰ
ਜੇ ਤੁਸੀਂ ਇਸ ਦੁਨੀਆ ਭਰ ਦੀ ਇਸ ਪਹਿਲੂ ਨੂੰ, ਸਾਮਰਾਜੀਆਂ ਦੀ ਸਿਆਸਤ ਨੂੰ ਨਹੀਂ ਸਮਝਦੇਗੇ ਤਾਂ ਯਕੀਨਨ ਤੌਰ ਤੇ ਤੁਸੀਂ ਟਪਲਾ ਖਾਓਗੇ।
ਹੂੰ
ਕੋਈ ਬੰਦੇ ਕਹਿਣਗੇ ਸਰਕਾਰਾਂ ਕੋਲੇ ਬਹੁਤ ਪੈਸਾ ਹੁੰਦਾ, ਸਰਕਾਰਾਂ ਕੋਲੇ ਪੈਸੇ ਦੀ ਕੋਈ ਕਮੀ ਨਹੀਂ ਹੁੰਦੀ। ਸਵਾਲ ਤਾਂ ਇਹ ਹੁੰਦਾ ਕਿ ਸਰਕਾਰਾਂ ਕੋਲੇ ਪੈਸਾ ਤਾਂ ਬਹੁਤ ਹੁੰਦਾ, ਪਰ ਸਰਕਾਰ ਨੇ ਪੈਸਾ ਲਾਉਣਾ ਕਿਹਦੇ ਤੇ ਹੁੰਦਾ, ਇਹ ਵੀ ਗੱਲ ਸਮਝਾਉਣੀ ਬਹੁਤ ਜ਼ਰੂਰੀ ਆ ਕਿ ਕਿਹਦੇ ਰਾਹੀਂ ਸਰਕਾਰ ਬਣੀ ਆ ਤੇ ਕੌਣ ਸਰਕਾਰ ਨੂੰ ਬਣਾਉਂਦਾ ਹੈਗਾ ਤੇ ਸਰਕਾਰ ਨੇ ਕਿਹਦੇ ਲਈ ਕੰਮ ਕਰਨਾ ਹੁੰਦਾ।
ਕਿਹਦੇ ਰਾਹੀਂ ਸਰਕਾਰ ਬਣੀ ਆ? ਹੂੰ ਹੂੰ
ਜੇ ਇਸ ਗੱਲ ਦੀ ਅੰਡਰਸਟੈਂਡਿੰਗ ਨਹੀਂ ਗੀ, ਠੀਕ ਆ, ਤੁਸੀਂ ਇਹ ਆਸ ਕਰੋ ਕਿ ਇਹ ਸਰਕਾਰ ਜਿਹੜੀ ਹੈਗੀ ਆ ਕਿ ਉਹ ਉਹਨਾਂ ਦੇ ਖਿਲਾਫ ਚਲੀ ਜਾਵੇ ਜਿਨ੍ਹਾਂ ਦੇ ਸਿਰ ਤੇ ਖੜੀ ਆ ਜਾਂ ਜਿਹੜੇ ਉਹਨਾਂ ਦੇ ਮਾਈ ਬਾਪ ਨੇ, ਹਨਾ।
ਹੂੰ
ਤੋਂ ਉਹਦੇ ਚੋਂ ਮਤਲਬ ਜਿਹੜਾ ਹੈਗਾ ਗਲਤ ਅਸੈਸਮੈਂਟ ਲਾ ਕੇ ਜਿਹੜਾ ਹੈਗਾ ਕੋਈ ਲੋਕ ਜਿਹੜਾ ਟਪਲਾ ਉਹ ਖਾ ਸਕਦੇ ਆ। MSP ਤੇ ਗਰੰਟੀ ਕਾਨੂੰਨ ਬਣਾਉਣ ਦੀ ਆਪਾਂ ਲੜਾਈ ਮੁਲਕ ਭਰ ਚ ਉਸਾਰ ਰਹੇ ਆ ਤੇ ਉਹ ਜਿਹੜੇ ਪਹਿਲੇ ਖੇਤੀ ਕਾਨੂੰਨ ਵਾਪਸ ਲੈ ਕੇ ਆ ਰਹੇ ਆ, ਤਾਂ ਉਹਦੇ 'ਚ ਇਹ ਹੈਗਾ ਕਿ ਅਸੀਂ ਜਿਹੜਾ ਉਹ ਪਾਲਿਸੀ ਦਾ ਪ੍ਰਗਟਾਵਾ ਸੀਗਾ, ਪ੍ਰਗਟਾਵੇ ਨੂੰ ਅਸੀਂ ਖਤਮ ਕੀਤਾ ਸੀ, ਉਹ ਹੋਰ ਤਰੀਕੇ ਨਾਲ ਜਿਹੜੇ ਹੈਗੀ ਪ੍ਰਗਟ ਹੋਈ ਆ। ਕਿਉਂਕਿ ਜਦੋਂ ਕਿਸੇ ਸਰੀਰ ਨੂੰ ਗੰਭੀਰ ਰੋਗ ਲੱਗਿਆ ਹੋਵੇ ਤਾਂ ਉਹ ਅਲੱਗ-ਅਲੱਗ ਤਰੀਕੇ ਨਾਲ ਪ੍ਰਗਟ ਹੋਊਗਾ, ਤੇ ਜੇ ਡਾਕਟਰ ਉਹ ਜਿਹੜੇ ਲੱਛਣ ਹੈਗੇ ਬਿਮਾਰੀ ਦੇ ਉਹਦਾ ਤਾਂ ਇਲਾਜ ਕਰੇ, ਠੀਕ ਆ, ਪਰ ਉਹ ਬਿਮਾਰੀ ਨੂੰ ਮੁੱਢੋਂ ਖਤਮ ਕਰਨ ਦੀ ਗੱਲ ਨਾ ਕਰੇ, ਬਿਮਾਰੀ ਦਾ ਮੁੱਢ ਨਾ ਸਮਝੇ, ਤਾਂ ਉਹ ਬਿਮਾਰੀ ਦਾ ਇਲਾਜ ਕਰਨ ਦੇ ਸਮਰੱਥ ਡਾਕਟਰ ਜਿਹੜਾ ਨਹੀਂ ਹੋਊਗਾ। ਅਸੀਂ ਪ੍ਰਗਟਾਵਿਆਂ ਦਾ ਇਲਾਜ ਕਰਦੇ ਹਾਂ, ਪਰ ਸਾਡੇ ਕੋਲੇ ਹਜੇ ਯਾਨੀ ਕਿ ਜੇ ਕਹੀਏ ਕਿ ਜਿਹੜੀ ਸਾਡੀ ਮੈਡੀਕਲ ਸਾਇੰਸ ਆ, ਜਿਹੜੀ ਸਾਡੀ ਡਾਕਟਰੀ SKM ਦੀ, ਉਹਦੀ ਖੋਜ ਅਜੇ ਇੱਥੋਂ ਤੱਕ ਪਹੁੰਚੀ ਨਹੀਂ ਕਿ ਬਿਮਾਰੀ ਦਾ ਮੁੱਢੋਂ ਇਲਾਜ ਕਰਾ ਸਕੇ। ਉਹਦੇ ਵਾਸਤੇ ਜਿਹੜੀ ਕਾਰਗਰ ਦਵਾਈ ਆ ਉਹ ਲੋਕਾਂ ਦਾ ਮੁਲਕ ਪੱਧਰ ਦਾ ਵੱਡਾ ਇਕੱਠ ਆ, ਵੱਡੀ ਲਹਿਰ ਆ। ਉਹ ਜਦੋਂ ਉਹ ਦਵਾਈ ਅਸੀਂ ਬਣਾਉਣ 'ਚ ਕਾਮਯਾਬ ਹੋ ਗਏ ਤਾਂ ਫਿਰ ਇਸ ਬਿਮਾਰੀ ਦਾ ਮੁੱਢੋਂ ਸੁੱਢੋਂ ਇਲਾਜ ਉਦੋਂ ਹੋਣਾ, ਉਸ ਤੋਂ ਪਹਿਲਾਂ ਇਸ ਬਿਮਾਰੀ ਦਾ ਮੁੱਢੋਂ ਸੁੱਢੋਂ ਇਲਾਜ ਨਹੀਂ ਹੋਣਾਗਾ। ਉਹ ਇਲਾਜ ਦੇ ਵਾਸਤੇ ਸਾਡੇ ਖੋਜ ਕਾਰਜ ਮੁਲਕ ਪੱਧਰ ਤੇ SKM ਦੇ ਲਗਾਤਾਰ ਜਿਹੜੇ ਆ ਉਹ ਜਾਰੀ ਨੇ।
ਜਿੱਦਾਂ ਇਹ ਨਵਾਂ ਖਰੜਾ ਆਇਆ ਤਾਂ ਇਹ ਨਵੇਂ ਖਰੜੇ ਨਾਲ ਫਿਰ ਕੀ ਕੇਂਦਰ ਨੇ ਇੱਕ ਤਰ੍ਹਾਂ ਨਾਲ ਇਹ ਸੰਕੇਤ ਨਹੀਂ ਦੇ ਦਿੱਤਾ ਵੀ ਸਾਡੇ ਤੋਂ MSP guarantee ਕਾਨੂੰਨ ਦੀ ਆਸ ਨਾ ਕਰੋ, ਅਸੀਂ ਤਾਂ ਪਹਿਲਾਂ ਵਾਲੇ ਹੀ ਲਾਗੂ ਕਰਨੇ ਆ?
ਦੇਖੋ, 35 ਪੇਜ ਦੇ ਉਸ ਖਰੜੇ 'ਚ MSP ਸ਼ਬਦ ਇੱਕ ਵਾਰ ਵੀ ਨਹੀਂ ਆਇਆ।
ਹੂੰ ਹੂੰ
ਗਰੰਟੀ ਕਾਨੂੰਨ ਉਹ ਤਾਂ ਬਹੁਤ ਦੂਰ ਦੀ ਗੱਲ ਹੈ ਨਾ, MSP ਸ਼ਬਦ ਇੱਕ ਵਾਰੀ ਵੀ ਨਹੀਂ ਆਇਆ। ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਵੱਧ ਰੇਟ ਜਿਹੜਾ ਹੈਗਾ, ਕਿਸਾਨਾਂ ਦੀ ਖੁਸ਼ਹਾਲੀ ਪ੍ਰਾਈਵੇਟ ਪਲੇਅਰ ਲੈ ਕੇ ਆਏਗਾ। ਪ੍ਰਾਈਵੇਟ ਪਲੇਅਰ ਨੇ ਜਿਹੜੀ ਖੁਸ਼ਹਾਲੀ ਲਿਆਂਦੀ ਆ ਅੱਗੇ ਅਲੱਗ-ਅਲੱਗ ਖੇਤਰਾਂ 'ਚ, ਹੁਣ ਬਾਸਮਤੀ ਤੇ ਤਾਂ ਕੋਈ MSP ਨਹੀਂ ਹੈਗਾ।
ਹੂੰ
ਕੁਆਂਟਲ ਮਗਰ ਹਜ਼ਾਰ ਹਜ਼ਾਰ 15-1500 ਰੁਪਏ ਦਾ ਕਿਸਾਨੀ ਨੂੰ ਇਸ ਵਾਰ ਘਾਟਾ ਪਿਆ, ਰਗੜ ਕੇ ਰੱਖਤੀ ਕਿਸਾਨੀ, ਕਿਉਂਕਿ ਉਹਦੇ ਜਦੋਂ ਕੋਈ ਉਹਦੇ 'ਚ ਕੋਈ ਸਰਕਾਰ ਦੀ ਖਰੀਦ ਦੀ ਗਰੰਟੀ ਨਹੀਂ, ਕੋਈ MSP ਨਹੀਂ, ਅਗਲਾ ਕਹਿੰਦਾ ਅਸੀਂ ਉਹ ਹੀ ਖਰੀਦਣਾ, ਅੱਜ ਵੇਚਣਾ ਅੱਜ ਵੇਚ ਲਓ, ਕੱਲ ਵੇਚਣਾ ਕੱਲ ਵੇਚ ਲਓ।
ਹੂੰ ਇੱਕ ਸਵਾਲ ਤੁਹਾਡੇ SKM ਦੇ ਉੱਪਰ ਵੀ ਉੱਠਦਾ ਵੀ MSP guarantee ਕਾਨੂੰਨ ਦੀ ਮੰਗ ਤਾਂ ਜਿਹੜੇ SKM 'ਚ ਤੁਸੀਂ ਹੋ ਤੇ ਤੁਹਾਡੀਆਂ ਜਥੇਬੰਦੀਆਂ ਵੀ MSP guarantee ਕਾਨੂੰਨ ਦੀ ਮੰਗ ਕਰਦੀਆਂ ਨੇ।
ਹਾਂ, ਹੂੰ ਹੂੰ
ਜੇ ਇਹ ਮੰਗ ਇੱਕ ਪਾਸੇ ਤੁਸੀਂ ਇਹ ਕਹਿ ਰਹੇ ਹੋ ਵੀ ਇਹ ਵੱਡੀ ਮੰਗ ਆ, ਇਹ ਸੈਂਟਰ ਨੇ ਨਹੀਂ ਐਡੀ ਛੇਤੀ ਮੰਨਣੀ, ਇੱਕ ਪਾਸੇ ਮੰਗ ਤੁਸੀਂ ਵੀ ਕਰਦੇ ਹੋ MSP guarantee ਕਾਨੂੰਨ ਦੀ, ਫਿਰ ਇਹ ਦੋਨੇ ਗੱਲਾਂ ਕਿਵੇਂ?
ਦੇਖੋ, ਮੰਗ ਕਰ ਰਹੇ ਆ, ਉਹਦੇ ਵਾਸਤੇ ਲੜਾਈ ਲੜ ਰਹੇ ਹੈਗੇ ਆ।
ਹੂੰ
ਜਦੋਂ SKM ਜਿਹੜਾ ਨਾਨ ਪੋਲੀਟੀਕਲ ਬਣਾਇਆ ਇਹਨਾਂ ਨੇ, ਉਹਨਾਂ ਨੂੰ ਦਿੱਲੀ ਨਹੀਂ, ਉਹ ਅੱਜ ਵੀ ਪੰਜਾਬ ਹੀ ਬੈਠੇ ਆ, ਪਟਿਆਲਾ ਜ਼ਿਲ੍ਹਾ ਟੱਪਣ ਨਹੀਂ ਦਿੱਤਾ ਹਰਿਆਣਾ ਪੰਜਾਬ 'ਚ ਬੈਠੇ ਹੈਗੇ ਆ ਨਾ।
ਹੂੰ ਪੰਜਾਬ 'ਚ ਬੈਠੇ ਆ, ਹਾਂ।
ਤੇ ਉਦੋਂ SKM Delhi ਦੇ ਵਿੱਚ ਰਾਮਲੀਲਾ ਮੈਦਾਨ 'ਚ ਜਿਹੜੀ ਮਹਾਪੰਚਾਇਤ 14 ਮਾਰਚ ਨੂੰ ਕਰਕੇ ਆਇਆ,
ਹੂੰ
ਕਰਕੇ ਆਇਆ ਇਹਨਾਂ ਮੰਗਾਂ ਤੇ, ਔਰ ਉਹਦੇ ਚ ਚੋਣਾਂ 'ਚ ਵੀ ਭਾਜਪਾ ਨੂੰ ਸਬਕ ਸਿਖਾਓ ਇਹ ਵੀ ਕਿਹਾ, ਔਰ ਪੇਂਡੂ ਖੇਤਰਾਂ 'ਚ ਭਾਜਪਾ ਦਾ ਨੁਕਸਾਨ ਹੋਇਆ ਵੀ, ਉਹ ਬਹੁਮਤ ਤੋਂ ਹੇਠਾਂ ਆਈ ਵੀ ਹੈਗੀ ਆ। ਤੋ ਉਹਦੇ 'ਚ ਵਿਰੋਧੀ ਧਿਰ ਨੇ MSP guarantee ਕਾਨੂੰਨ ਬਣਾਉਣ ਦੀ ਗੱਲ ਵੀ ਚੋਣਾਂ 'ਚ ਕਹੀ, ਮਤਲਬ ਉਹਦੇ ਵਾਸਤੇ ਕੀਤਾ ਉਹਨਾਂ ਨੇ ਕੁਝ ਨਹੀਂਗਾ, ਹਨਾ। ਪਰ ਇਹ ਹੈਗਾ ਕਿ ਇਸ ਗੱਲ ਨੂੰ ਅਸੀਂ ਸਹਿਜੇ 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 ਏਜੰਡੇ ਤੇ ਜਿਹੜਾ ਹੈਗਾ ਲੈ ਕੇ ਆ ਰਹੇ ਆ, ਕਿਉਂਕਿ ਜਦੋਂ ਦਿੱਲੀ ਮੋਰਚਾ ਸੀ ਉਹਨਾਂ ਦਿਨਾਂ 'ਚ ਹੀ NSSO ਜਿਹੜਾ ਨੈਸ਼ਨਲ ਸੈਂਪਲ ਸਰਵੇ ਆਰਗੇਨਾਈਜੇਸ਼ਨ ਆ, ਉਹਦਾ ਅੰਕੜਾ ਸਾਹਮਣੇ ਆਇਆ ਸੀ ਕਿ ਇਸ ਮੁਲਕ ਦੀ 77% ਕਿਸਾਨੀ ਨੂੰ MSP ਸ਼ਬਦ ਦਾ ਹੀ ਨਹੀਂ ਪਤਾ ਹੈਗਾ, ਜਿੱਥੇ ਤੰਗ ਨਾ ਸਮਝਣ ਤੰਗੀਆਂ ਜੋ ਸੰਤ ਰਾਮਦਾਸੀ ਨੇ ਕਿਹਾ।
ਬਿਲਕੁਲ ਬਿਲਕੁਲ। ਹੂੰ ਹੂੰ
ਇਸ ਕਰਕੇ ਉਹਨਾਂ ਨੂੰ ਇਸ ਗੱਲ ਤੇ ਜਾਗਰਤ ਕਰਨਾ, ਆਰਗੇਨਾਈਜ਼ ਕਰਨਾ, ਲੜਾਈ 'ਚ ਲੈ ਕੇ ਆਉਣਾ ਤੇ ਫਿਰ ਉਹਨਾਂ ਨੂੰ ਵੱਡੀ ਲੜਾਈ ਜਿੱਤ ਤੱਕ ਲੈ ਕੇ ਜਾਣ ਵਾਸਤੇ ਤਿਆਰ ਕਰਨਾ, ਇਹ ਇੱਕ ਪੜਾਅ ਹੈਗਾ। ਇਹਨੂੰ ਛੜੱਪੇ ਛਾਲ ਮਾਰ ਕੇ ਨਹੀਂ ਟੱਪਿਆ ਜਾ ਸਕਦਾਗਾ, ਇਹਦਾ ਕੋਈ ਬਾਈਪਾਸ ਨਹੀਂ ਹੈਗਾਗਾ। ਇਹ ਇਸ ਰਾਹ ਗੁਜ਼ਰ ਕੇ ਲੋਕਾਂ ਨੂੰ ਆਰਗੇਨਾਈਜ਼ ਕਰਕੇ, ਜਾਗਰਤ ਕਰਕੇ ਤੇ ਅੰਦੋਲਨ ਦੇ ਰਾਹ ਪਾ ਕੇ ਜਿਹੜਾ ਹੋਣਾ ਹੈਗਾ, ਉਹ ਕਿਸੇ ਸੰਯੁਕਤ ਕਿਸਾਨ ਮੋਰਚੇ ਦੀ ਇੱਛਾ ਤੇ ਨਹੀਂ ਖੜਾ, ਉਹ ਕਿਸੇ ਲੀਡਰ ਦੀ ਇੱਛਾ ਤੇ ਨਹੀਂ ਖੜਾ, ਇਹ ਲੋਕਾਂ ਦੀ ਤਾਕਤ ਹੀ ਜਿਹੜੀ ਹੈਗੀ ਆ ਉਹ ਨਿਰਣਾਇਕ ਸਾਬਤ ਹੋਣੀ ਆ। ਜਿੱਦਣ ਲੋਕਾਂ ਦੀ ਤਾਕਤ ਓਡੀ ਉਸਾਰ ਲਾਂਗੇ, ਕਿਸਾਨੀ ਦੇ ਕਰਜ਼ੇ ਤੇ ਵੀ ਲੀਕ ਵੱਜੂਗੀ, MSP ਤੇ ਗਰੰਟੀ ਕਾਨੂੰਨ ਵੀ ਬਣੂਗਾ। ਉਹ ਤਾਕਤ ਉਸਾਰਨ ਵਾਸਤੇ ਅਸੀਂ ਲਗਾਤਾਰ ਯਤਨਸ਼ੀਲ ਆ। SKM ਤਾਂ ਲਗਾਤਾਰ ਇਸ ਚੀਜ਼ ਤੇ ਪ੍ਰੋਗਰਾਮ ਜਿਹੜੇ ਉਹ ਕਰ ਰਿਹਾ ਹੈਗਾ।
ਜੇ ਮੈਂ ਇੱਕ ਲਾਈਨ 'ਚ ਪੁੱਛਾਂ ਵੀ ਜਿਹੜੇ ਸ਼ੰਭੂ ਤੇ ਖਨੌਰੀ ਵਾਲੇ ਉਹ ਲੜ ਰਹੇ ਨੇ MSP guarantee ਕਾਨੂੰਨ ਜਾਂ ਕਰਜ਼ਾ ਮੁਕਤੀ ਦੇ ਲਈ, ਇਹ ਗੱਲ ਤੁਸੀਂ ਵੀ ਕਹਿੰਦੇ ਹੋ ਵੀ ਹੋਣੀ ਚਾਹੀਦੀ ਆ, ਤੇ ਫਿਰ ਤੁਸੀਂ ਕਿਹੜੇ ਤਰੀਕੇ ਨਾਲ ਕਿੱਦਾਂ ਦੀ ਰਣਨੀਤੀ ਨਾਲ ਚਾਹੁੰਦੇ ਹੋ ਵੀ ਇਹ ਜਿਹੜੀਆਂ ਮੰਗਾਂ ਨੇ ਪੂਰੀਆਂ ਹੋ ਸਕਦੀਆਂ ਨੇ?
ਨਹੀਂ, ਉਹਦੇ 'ਚ ਤਾਂ ਮੈਂ ਆਲਰੇਡੀ ਜਵਾਬ ਦੇ ਚੁੱਕਾ ਵੀਰ ਕਿ ਵੱਡੀ ਲਹਿਰ ਚਾਹੀਦੀ ਹੈ।
ਹੂੰ
ਜੇ ਅਸੀਂ ਮੁਲਕ ਭਰ 'ਚੋਂ ਕਿਸਾਨੀ ਦਾ ਕਰਜ਼ਾ ਮਾਫ ਕਰਾਉਣਾ, ਹੁਣ ਲਗਭਗ
ਹੂੰ
18 ਲੱਖ ਕਰੋੜ ਰੁਪਈਆ ਮੁਲਕ ਦੀ ਕਿਸਾਨੀ ਦੇ ਸਿਰ ਕਰਜ਼ਾ, ਕਰੀਬ ਇੰਨਾ ਹੀ ਕਰਜ਼ਾ ਜਿਹੜਾ ਸੀਗਾ ਕਾਰਪੋਰੇਟ ਦਾ ਰਾਈਟ ਆਫ ਕੀਤਾ ਕੇਂਦਰ ਸਰਕਾਰ ਨੇ।
ਹੂੰ
ਹੁਣ ਇਹਦੇ ਵਾਸਤੇ ਕਰਜ਼ੇ ਵਾਸਤੇ ਕੱਲੀ ਐ ਨਹੀਂ ਵੀ ਕੱਲੇ ਪੰਜਾਬ ਮੁਲਕ ਭਰ ਚੋਂ ਕਿਸਾਨ ਕਰਜ਼ਾ ਮਾਫ ਕਰਾਉਣਾ, ਕੱਲੇ ਪੰਜਾਬ ਦੇ ਕਿਸਾਨ ਉੱਠਣ, ਮਹਾਰਾਸ਼ਟਰ ਚੋਂ ਵੀ ਉੱਠੇ, ਬਿਹਾਰ ਚੋਂ ਵੀ ਉੱਠੇ, ਯੂਪੀ ਚੋਂ ਵੀ ਉੱਠੇ, ਆਂਧਰਾ ਚੋਂ ਵੀ ਉੱਠੇ, ਤੇਲੰਗਾਨਾ ਚੋਂ ਵੀ ਉੱਠੇ। MSP ਤੇ ਗਰੰਟੀ ਕਾਨੂੰਨ ਬਣਾਉਣਾ, ਜਿੱਦਾਂ ਦੀ ਪੰਜਾਬ 'ਚ ਕਿਸਾਨ ਲਹਿਰ ਸੀ ਉਦਾਂ ਦੀ ਦੂਜੇ ਸੂਬਿਆਂ 'ਚ ਵੀ ਹੋਵੇ, ਠੀਕ ਆ।
ਹੂੰ
ਹੁਣ ਜੇ 750 ਦੇ ਵਿੱਚ 750 ਦੇ ਵਿੱਚੋਂ 725 ਕਿਸਾਨ ਕੱਲਾ ਪੰਜਾਬ ਦਾ ਸ਼ਹੀਦ ਹੋ ਰਿਹਾ, ਇਹਦਾ ਮਤਲਬ ਲੜ ਕੌਣ ਰਿਹਾ ਹੈਗਾ, ਹਨਾ?
ਹੂੰ
ਪੂਰੇ ਮੁਲਕ ਦੇ ਵਿੱਚ ਗਰੰਟੀ ਕਾਨੂੰਨ ਬਣਵਾਉਣਾ, ਠੀਕ ਆ।
ਹੂੰ
ਬਿਹਾਰ ਦੇ ਕਿੰਨੇ ਕਿਸਾਨ ਉਸ ਅੰਦੋਲਨ 'ਚ ਸ਼ਹੀਦ ਹੋਏ, ਮਹਾਰਾਸ਼ਟਰ ਦੇ ਕਿੰਨੇ ਕਿਸਾਨ ਅੰਦੋਲਨ 'ਚ ਸ਼ਹੀਦ ਹੋਏ, ਆਂਧਰਾ ਦੇ ਕਿੰਨੇ ਹੋਏ, ਤੇਲੰਗਾਨਾ ਦੇ ਕਿੰਨੇ ਹੋਏ, ਠੀਕ ਆ।
ਹੂੰ
ਇਹ ਇਸ ਤਰ੍ਹਾਂ ਨਹੀਂ ਹੈਗਾ ਕਿ ਇੱਕ ਖਿੱਤਾ ਲੜ ਕੇ ਜਿਹੜਾ ਹੈਗਾ ਪੂਰੇ ਮੁਲਕ ਦੀ ਨੀਤੀ ਜਿਹੜੀ ਹੈਗੀ ਆ ਉਹ ਬਦਲ ਦੂਗਾ।
ਪੂਰੇ ਮੁਲਕ ਦੀ ਲੜਾਈ।
ਉਹ ਤਾਂ ਉਹਨੂੰ ਲਾਗੂ ਕਰਨ ਤੇ ਲੱਗੇ ਹੋਏ ਹੈਗੇ ਆ, ਪੰਜਾਬ ਤੇ ਹਰਿਆਣਾ ਲੜੇ ਸੀ, ਹੁਣ ਹਰਿਆਣੇ 'ਚ ਭਾਜਪਾ ਦੀ ਸਰਕਾਰ ਆ, ਜਿਹੜਾ ਨਵਾਂ ਖਰੜਾ ਆਇਆ ਉਹਨੂੰ ਹਰਿਆਣੇ 'ਚ ਲਾਗੂ ਕਰਨਗੇ। ਤਾਂ ਪੰਜਾਬ ਦੀ ਘੇਰਾਬੰਦੀ ਹੋਰ ਵਧੇਗੀ। ਦਿੱਲੀ ਮੋਰਚੇ ਤੋਂ ਬਾਅਦ ਇਹ ਸੀ ਕਿ ਜਿੱਤੇ ਆ, ਇਸ ਜਿੱਤ ਦੇ ਉਤਸ਼ਾਹ 'ਚ ਪੂਰੇ ਮੁਲਕ 'ਚ ਕਿਸਾਨੀ ਨੂੰ ਜਿਹੜਾ ਲਾਮਬੰਦ ਕਰੀਏ, ਤਾਂ ਉਦੋਂ ਜਿਹੜੇ ਲੋਕਾਂ ਨੇ ਏਕਤਾ ਨੂੰ ਜਿਹੜਾ ਹੈਗਾ ਉਹ ਤੋੜਿਆ ਹੈਗਾ, ਉਹਨਾਂ ਨੂੰ ਮੁੜ ਆਪਣੀਆਂ ਚੀਜ਼ਾਂ ਜਿਹੜੀਆਂ ਵਿਚਾਰਨੀਆਂ ਚਾਹੀਦੀਆਂ ਨੇ ਕਿ ਅਸੀਂ ਕਿੱਥੇ ਅਗਲੀ ਲੜਾਈ ਦੀ ਤਿਆਰੀ ਕਰਨੀ ਸੀ, ਕਿਤੇ ਅਸੀਂ ਜਿਹੜੀ ਹੈਗੀ ਆ ਉਹ ਫੁੱਟ ਪਾ ਕੇ ਵੱਖੋ ਵੱਖਰੇ ਮੋਰਚੇ ਬਣਾ ਕੇ ਜਿਹੜੇ ਹੈਗੇ ਆ ਬਿਨਾਂ ਵਜ੍ਹਾ ਤੋਂ ਜਿਹੜਾ ਹੈਗਾ ਉਹ ਪਹਿਲੀ ਜਿਹੜੀ ਹਮਲਾ ਕਰਨ ਵਾਸਤੇ ਜਿਹੜਾ ਸੀਗਾ, ਜਿਹੜਾ ਕਿਲ੍ਹਾ ਜਿੱਤਿਆ ਸੀਗਾ, ਉਹ ਦੁਬਾਰਾ ਮਤਲਬ ਭਾਜਪਾ ਉਹ ਖੋਹਣ ਵਾਸਤੇ ਜਿਹੜੀ ਅੱਗੇ ਹੈਗੀ ਆ ਵੱਧ ਰਹੀ ਹੈਗੀ।
ਜੇਕਰ ਆ ਜਿਹੜਾ ਨਵਾਂ ਖੇਤੀ ਖਰੜਾ ਆਇਆ, ਇਹਨੂੰ ਪੰਜਾਬ ਸਰਕਾਰ ਵੀ ਪਿੱਛੇ ਨਹੀਂ ਹਟਦੀ ਤੇ ਅੰਦਰ ਖਾਤੇ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਲਾਗੂ ਕਰਨ ਵੱਲ ਵੱਧਦੀ ਹੈ, ਤਾਂ ਫਿਰ ਐਸਕੇਐਮ ਕੋਈ ਵੱਡੀ ਲੜਾਈ ਵਿੱਢਣ ਦਾ ਵੱਡਾ ਬਿਗਲ ਮਾਰੇਗਾ?
ਬਿਲਕੁਲ, ਐਸਕੇਐਮ ਇੱਥੇ ਲੜਾਈ ਲੜੇਗਾ, ਮੁਲਕ ਭਰ 'ਚ ਲੜਾਈ ਲੜੇਗਾ, ਇਹ ਤੈਅ ਆ। 23 ਤਰੀਕ ਨੂੰ ਪੰਜਾਬ ਭਰ 'ਚ, ਮੁਲਕ ਭਰ 'ਚ ਪ੍ਰਦਰਸ਼ਨ ਜਿਹੜੇ ਇਹਦੇ ਤੇ ਐਸਕੇਐਮ ਵੱਲੋਂ ਜ਼ਿਲ੍ਹਾ ਹੈੱਡਕੁਆਟਰਾਂ ਤੇ ਕੀਤੇ ਜਾ ਰਹੇ ਹੈਗੇ ਆ। ਔਰ ਬਿਲਕੁਲ ਇਹ ਸਾਫ਼ ਆ ਕਿ ਇਹਦੇ ਤੇ ਲੜਾਈ ਜਾਰੀ ਆ, ਪਹਿਲਾਂ ਵੀ ਜਾਰੀ ਆ, ਗਾਂਹ ਵੀ ਹੋਊਗੀ। ਲੋਕ ਇੱਥੇ ਕਿੰਨਾ ਹੁੰਗਾਰਾ ਭਰਦੇ ਉਹ ਇਸ ਤਿਆਰੀ ਤੇ ਜਿਹੜਾ ਹੈਗਾ ਨਿਰਭਰ ਕਰਦਾ ਹੈਗਾ। ਐਸਕੇਐਮ ਤਾਂ ਲਗਾਤਾਰ ਇੱਥੇ ਲੜਾਈ ਲੜੂਗਾ। ਪੰਜਾਬ ਸਰਕਾਰ ਨੂੰ ਕਲੀਅਰ ਕਹਿ ਕੇ ਕਿ ਅਸੈਂਬਲੀ 'ਚ ਇਹਨੂੰ ਰੱਦ ਕਰਨ ਦਾ ਰੈਜੋਲੂਸ਼ਨ ਪਾਓ ਤੇ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ APMC act 'ਚ ਸੋਧਾਂ ਕਰਕੇ ਪ੍ਰਾਈਵੇਟ ਪਲੇਅਰ ਦਾ ਦਾਖਲਾ ਇੱਕ ਹੱਦ ਤੱਕ APMC market 'ਚ ਕੀਤਾ ਹੋਇਆ, ਉਹ ਸੋਧਾਂ ਵੀ ਰੱਦ ਕਰੋ।
ਮਿੱਤਰ ਪਿਆਰਿਓ, ਤੁਸੀਂ ਸੁਣਿਆ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਰਜਿੰਦਰ ਸਿੰਘ ਨੇ ਤਮਾਮ ਸਵਾਲਾਂ ਦੇ ਜਵਾਬ ਤੁਹਾਡੀ ਕਚਹਿਰੀ 'ਚ ਰੱਖ ਦਿੱਤੇ ਨੇ। ਇਹਨਾਂ ਦਾ ਇਹ ਕਹਿਣਾ ਹੈ ਵੀ ਜਿਹੜਾ ਸ਼ੰਭੂ ਤੇ ਖਨੌਰੀ ਦੇ ਉੱਪਰ ਮੋਰਚਾ ਸਾਥੀਆਂ ਨੇ ਲਾਇਆ ਹੋਇਆ, ਇਹ ਕਹਿੰਦੇ ਕਿ ਸਾਨੂੰ ਇੰਜ ਲੱਗਦਾ ਕਿ ਉਹ ਬਹੁਤ ਵੱਡੀ ਲੜਾਈ ਵਾਲਾ ਮੋਰਚਾ ਸੀ। ਇਹ ਕਹਿੰਦੇ ਨੇ ਕਿ ਸਾਡੇ ਹਿਸਾਬ ਦੇ ਨਾਲ ਪੂਰੇ ਦੇਸ਼ ਭਰ ਦੇ ਵਿੱਚ ਜੇ MSP guarantee ਕਾਨੂੰਨ ਬਣਵਾਉਣਾ ਤੇ ਸਾਰੇ ਕਿਸਾਨ ਮਜ਼ਦੂਰਾਂ ਦੀ ਕਰਜ਼ਾ ਮੁਕਤੀ ਕਰਾਉਣੀ ਆ, ਤਾਂ ਇਹ ਲੜਾਈ ਇਕੱਲਾ ਪੰਜਾਬ ਨਹੀਂ ਲੜ ਸਕਦਾ, ਇਹ 28 ਸੂਬਿਆਂ ਦੀ ਲੜਾਈ ਆ। ਤੇ ਪੂਰੇ ਦੇਸ਼ ਦੇ ਵਿੱਚ ਜੇ ਤਿਆਰੀ ਕੀਤੀ ਜਾਏ, ਮਾਹੌਲ ਬਣਾਇਆ ਜਾਏ, ਪੂਰਾ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦਾ ਇੱਕ ਵੱਡਾ ਹਿੱਸਾ ਉਹਦੇ ਵਿੱਚ ਉੱਠ ਕੇ ਤੋਰਿਆ ਜਾਏ, ਫਿਰ ਇਹ ਲੜਾਈ ਲੜੀ ਜਾ ਸਕਦੀ ਆ। ਉਹ ਕਹਿੰਦੇ ਸਾਡਾ ਜਿਹੜਾ ਐਸਕੇਐਮ ਹੈ ਉਹ ਇਹਦੀ ਤਿਆਰੀ 'ਚ ਲੱਗਿਆ ਹੋਇਆ। ਜਦੋਂ ਤੱਕ ਅਸੀਂ ਤਿਆਰੀ ਕਰਦੇ ਹਾਂ ਉਦੋਂ ਤੱਕ ਅਸੀਂ ਅਜੇ ਵੱਡਾ ਕੋਈ ਐਕਸ਼ਨ ਦਾ ਐਲਾਨ ਨਹੀਂ ਕਰ ਪਾਵਾਂਗੇ।
ਨਹੀਂ, ਲੜ ਵੀ ਰਹੇ, ਕੱਲੀ ਐ ਨਹੀਂ, ਇਦਾਂ ਨਹੀਂ ਹੈ ਕੱਲੀ ਤਿਆਰੀ ਨਹੀਂ ਕਰ ਰਹੇ, ਲੜ ਵੀ ਰਹੇ ਆ ਲਗਾਤਾਰ।
ਜੀ ਜੀ
ਜਦੋਂ ਦਿੱਲੀ ਕਿਸੇ ਨੂੰ ਜਾਣ ਨਹੀਂ ਦਿੱਤਾ, ਦਿੱਲੀ ਜਾ ਕੇ ਦਿਖਾਇਆ ਹੈਗਾ। ਇਸ ਕਰਕੇ ਲੜਾਈ ਜਾਰੀ ਆ, ਇਹ ਨਹੀਂ ਹੈਗਾ, ਪਰ ਲੜਾਈ ਵੀ ਉਸ ਨੂੰ ਹਾਸਲ ਕਰਨ ਤੱਕ ਲੜਾਈ ਪਹੁੰਚ ਗਈ, ਉਹ ਛੋਟੀਆਂ-ਛੋਟੀਆਂ ਲੜਾਈਆਂ 'ਚ ਉਹਦੀ ਤਿਆਰੀ ਜਿਹੜੀ ਹੈ ਜਾਰੀ ਹੈਗੀ।
ਹੂੰ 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 ਬਿਲਕੁਲ, ਤੁਸੀਂ ਸੁਣ ਲਿਆ, ਰਜਿੰਦਰ ਹੋਰੀ ਕਹਿੰਦੇ ਕਿ ਲੜ ਰਿਹਾ ਐਸਕੇਐਮ, ਪਰ ਵੱਡੀ ਤਿਆਰੀ ਕਰਕੇ ਅਸੀਂ ਉਹਦੇ ਉੱਪਰ ਕੋਈ ਫੈਸਲਾਕੁਨ ਐਕਸ਼ਨ ਵੱਲ ਆਉਣ ਵਾਲੇ ਟਾਈਮ 'ਚ ਵਧਾਂਗੇ। ਤੇ ਜਿਹੜਾ ਨਵਾਂ ਖੇਤੀ ਖਰੜਾ ਆਇਆ, ਜੇਕਰ ਇਹਨੂੰ ਲਾਗੂ ਕਰਨ ਦੀ ਨਾਪਾਕ ਕੋਸ਼ਿਸ਼ ਸਰਕਾਰਾਂ ਨੇ ਕੀਤੀ ਤਾਂ ਐਸਕੇਐਮ ਇਹਦੇ ਉੱਪਰ ਵੱਡੀ ਲੜਾਈ ਲੜੇਗਾ। ਪੰਜਾਬ ਦੇ ਲੋਕਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਸ਼ਹਿਰਾਂ ਵਾਲੇ ਭੈਣਾਂ ਭਰਾਵਾਂ ਨੂੰ ਸਾਰਿਆਂ ਨੂੰ ਇਹਦੀ ਗੰਭੀਰਤਾ ਨੂੰ ਸਮਝਣਾ ਪਵੇਗਾ ਔਰ ਇੱਕ ਵੱਡੀ ਲੜਾਈ ਜਿਹੜੀ ਕਾਰਪੋਰੇਟ ਦਾ ਇੱਕ ਵੱਡਾ ਹਮਲਾ ਸਾਰੇ ਸੈਕਟਰਾਂ ਦੇ ਵਿੱਚ, ਉਹਨੂੰ ਪਿੱਛੇ ਧੱਕਣ ਦੇ ਲਈ ਅੱਗੇ ਆਉਣਾ ਪਵੇਗਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਰਜਿੰਦਰ ਸਿੰਘ ਜੀ, ਤੁਸੀਂ ਸਮਾਂ ਦਿੱਤਾ, ਗੱਲ ਕੀਤੀ, ਬਹੁਤ ਧੰਨਵਾਦ।
ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਜੀ।
ਸ਼ੁਕਰੀਆ।